ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਗੁਰਬਾਣੀ ਦੇ ਵਿੱਚ ਬਹੁਤ ਪਾਵਰ ਏ, ਬਹੁਤ ਤਾਕਤ ਹੁੰਦੀ ਏ, ਕਿਉਂਕਿ ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦੇ ਜਾਪ ਕਰਦੇ ਹਾਂ, ਗੁਰਬਾਣੀ ਬਹੁਤ ਦੁੱਖਾਂ ਦਾ ਨਾਸ਼ ਕਰਦੀ ਏ। ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਆਪਾਂ ਗੁਰਬਾਣੀ ਛੱਡ ਕੇ, ਗੁਰਬਾਣੀ ਦਾ ਜਾਪ ਕਰਨਾ ਛੱਡ ਕੇ, ਗੁਰਦੁਆਰਾ ਸਾਹਿਬ ਛੱਡ ਕੇ ਆਪਾਂ ਕਿਸੇ ਹੋਰ ਜਗ੍ਹਾ ਤੇ ਚਲੇ ਜਾਂਦੇ ਹਾਂ ਜਾਂ ਕਿਸੇ ਹੋਰ ਬਾਬਿਆਂ ਦੇ ਕੋਲ ਜਾਂਦੇ ਹਾਂ, ਤਾਂ ਉਦੋਂ ਆਪਣੇ ਤੇ ਕੀ ਇਹ ਦੁੱਖ ਜੋ ਨੇ ਵੱਧ ਜਾਂਦੇ ਨੇ। ਘਰ ਦੇ ਵਿੱਚ ਜਿਵੇਂ ਬਿਨਾਂ ਗੱਲ ਦੀ ਲੜਾਈ ਕਲੇਸ਼ ਬਣਿਆ ਰਹਿੰਦਾ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਏ ਹਮੇਸ਼ਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ ਦੇ ਵਿੱਚ ਭਾਵੇਂ ਕਿੰਨੇ ਵੀ ਦੁੱਖ ਤਕਲੀਫ ਕਿਉਂ ਨਾ ਆਉਣ, ਕਿੰਨੀਆਂ ਵੀ ਮੁਸੀਬਤਾਂ ਕਿਉਂ ਨਾ ਆਉਣ, ਵਾਹਿਗੁਰੂ ਸੱਚੇ ਪਾਤਸ਼ਾਹ ਤੁਸੀਂ ਮੇਰੇ ਤੇ ਇੰਨੀ ਕਿਰਪਾ ਬਣਾ ਕੇ ਰੱਖਣੀ ਏ, ਆਪਣਾ ਮਿਹਰ ਭਰਿਆ ਹੱਥ ਰੱਖਣਾ ਕਿ ਜਦੋਂ ਵੀ ਮੇਰਾ ਇਹ ਸਿਰ ਝੁਕੇ ਤਾਂ ਤੁਹਾਡੇ ਅੱਗੇ ਹੀ ਝੁਕੇ, ਤੁਹਾਡੇ ਦਰ ਦਾ ਹੋ ਕੇ ਰਵਾਂ, ਮੈਂ ਕਿਸੇ ਹੋਰ ਦਰ ਦਾ ਨਾ ਬਣਾਂ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਅਰਦਾਸ ਬੇਨਤੀ ਕਰਿਆ ਕਰੋ ਤੇ ਤੁਸੀਂ ਗੁਰਬਾਣੀ ਕਦੇ ਵੀ ਨਾ ਛੱਡਿਆ ਕਰੋ। ਗੁਰਬਾਣੀ ਦਾ ਜਾਪ ਕਰਨਾ, ਨਿਤਨੇਮ ਨੂੰ ਤੁਸੀਂ ਰੂਟੀਨ ਬਣਾ ਕੇ ਰੱਖੋ, ਕਿਉਂਕਿ ਖਾਲਸਾ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਪਰਿਵਾਰ ਸਿੱਖੀ ਦੇ ਨਾਲ ਜੁੜੇ ਨੇ, ਗੁਰਬਾਣੀ ਦੇ ਨਾਲ ਜੁੜੇ ਨੇ, ਜਿਨ੍ਹਾਂ ਦੇ ਕੋਲ ਨਿਤਨੇਮ ਹੈਗਾ, ਨਿਤਨੇਮ ਕਰਦੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਆਪਾਂ ਗੱਲ ਕਰਦੇ ਹਾਂ ਖਾਲਸਾ ਜੀ ਸ਼੍ਰੀ ਸੁਖਮਨੀ ਸਾਹਿਬ ਦੀ ਬਾਣੀ ਦੇ ਬਾਰੇ। ਜੋ ਵੀ ਭੈਣ ਭਰਾ, ਜੋ ਵੀ ਸੰਗਤਾਂ ਸ਼੍ਰੀ ਸੁਖਮਨੀ ਸਾਹਿਬ ਦਾ ਜਾਪ ਕਰਦੀਆਂ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਉਹਨਾਂ ਤੇ ਬਹੁਤ ਕਿਰਪਾ ਹੁੰਦੀ ਏ। ਕਿਉਂਕਿ ਆਪਾਂ ਅਕਸਰ ਹੀ ਕਈ ਵਾਰ ਜਿਹੜਾ ਆਪਣਾ ਮਨ ਏ ਬੇਈਮਾਨ ਹੋ ਜਾਂਦਾ ਏ ਕਿ ਅੱਜ ਆਪਾਂ ਨਿਤਨੇਮ ਤਾਂ ਕਰ ਲਿਆ, ਸ਼੍ਰੀ ਸੁਖਮਨੀ ਸਾਹਿਬ ਦਾ ਜਾਪ ਨਹੀਂ ਕਰਦੇ, ਅੱਜ ਨਹੀਂ ਕੱਲ੍ਹ ਨੂੰ ਕਰਾਂਗੇ, ਕੱਲ੍ਹ ਜਾ ਕੇ ਹੋ ਜਾਂਦਾ ਪਰਸੋਂ ਕਰਾਂਗੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜਾ ਆਪਣਾ ਮਨ ਉਹ ਟਿਕਦਾ ਨਹੀਂ, ਉਹ ਆਪਣੇ ਵਿੱਚ ਇਹੀ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਵੀ ਜਾਣਾ ਹੋਵੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਨਾ ਹੋਵੇ, ਪਾਠ ਕਰਨਾ ਹੋਵੇ। ਪਰ ਜਦੋਂ ਤੁਸੀਂ ਇੱਕ ਵਾਰ ਕੋਸ਼ਿਸ਼ ਕਰਕੇ ਤੁਸੀਂ ਪਾਠ ਕਰਨਾ ਸ਼ੁਰੂ ਕਰ ਦੋਗੇ, ਹਰ ਇੱਕ ਘਰ ਦੇ ਵਿੱਚ ਜੇ ਆਪਾਂ ਹਰ ਰੋਜ਼ ਖਾਲਸਾ ਜੀ ਆਪਣੇ ਘਰ ਦੇ ਵਿੱਚ ਇੱਕ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰੀਏ ਤਾਂ ਬਹੁਤ ਚੰਗਾ ਹੁੰਦਾ ਹੈ। ਸੁਖਮਨੀ ਸਾਹਿਬ ਦੀ ਬਾਣੀ ਤੋਂ ਭਾਵ ਹੁੰਦਾ ਹੈ ਕਿ ਸੁੱਖਾਂ ਦੀ ਮਣੀ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਂਦੇ ਨੇ, ਮਹਾਰਾਜ ਦੀ ਕਿਰਪਾ ਹੁੰਦੀ।
ਆਪਣੀਆਂ ਇਹ ਵੀਡੀਓ ਪਾਉਣ ਦਾ ਵੀ ਖਾਲਸਾ ਜੀ ਇਹੀ ਮਕਸਦ ਹੁੰਦਾ ਏ ਕਿ ਆਪਾਂ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਏ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖਦੇ ਹਾਂ, ਜਿਸ ਚੀਜ਼ ਦੇ ਬਾਰੇ ਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਵੀ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਦੇਖਣੀ ਉਹ ਚੀਜ਼ ਨਹੀਂ ਛੱਡਦੇਗੇ। ਇਸ ਤਰ੍ਹਾਂ ਤੁਸੀਂ ਉਹ ਚੀਜ਼ ਛੱਡ ਕੇ ਤੁਸੀਂ ਗੁਰਬਾਣੀ ਦੇ ਨਾਲ ਜੁੜੋ। ਜਦੋਂ ਵੀ ਤੁਸੀਂ ਫੋਨ ਦੇਖਦੇ ਹੋ, ਪਾਠ ਕਰ ਨਹੀਂ ਸਕਦੇ, ਪਾਠ ਤੁਹਾਨੂੰ ਕਰਨਾ ਨਹੀਂ ਆਉਂਦਾ, ਤਾਂ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਕੋਲ ਲਗਾ ਕੇ ਰੱਖ ਲਿਆ ਕਰੋ। ਤੁਸੀਂ ਜਿਵੇਂ ਪਾਠ ਚੱਲਦਾ ਨਾਲ ਨਾਲ ਪਿੱਛੇ ਪਿੱਛੇ ਬੋਲ ਕੇ ਪਾਠ ਕਰ ਲਿਆ ਕਰੋ। ਪਰ ਫਿਰ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਤੁਹਾਡੇ ਕੰਨਾਂ ਦੇ ਵਿੱਚ ਜਦੋਂ ਗੁਰਬਾਣੀ ਦੇ ਸ਼ਬਦ ਦੀ ਆਵਾਜ਼ ਜਾਂਦੀ ਹੈ ਤੇ ਤੁਸੀਂ ਉਹ ਸ਼ਬਦ ਦੇ ਵੱਲ ਆਪਣਾ ਧਿਆਨ ਕਰਿਆ ਕਰੋ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਅੱਜ ਤੁਸੀਂ ਇੰਨਾ ਕਰੋਗੇ, ਕੱਲ੍ਹ ਨੂੰ ਤੁਹਾਡਾ ਆਪਣੇ ਆਪ ਮਨ ਹੋਵੇਗਾ ਕਿ ਅੱਜ ਵੀ ਆਪਾਂ ਨੇ ਪਾਠ ਕਰਨਾ ਹੈ, ਕੋਲ ਪਾਠ ਲਗਾ ਕੇ ਰੱਖਣਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹ ਇੱਕ 14-15 ਸਾਲ ਦੇ ਛੋਟੇ ਬੱਚੇ ਇੱਕ ਵੀਰ ਦੀ ਹੱਡ ਬੀਤੀ ਏ, ਉਹਨਾਂ ਦੇ ਪਰਿਵਾਰ ਦੀ ਜਿਹੜਾ ਉਹਨਾਂ ਨੇ ਸਾਂਝੀ ਕੀਤੀ ਏ ਤੇ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਨ ਲੱਗੇ ਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਖਾਲਸਾ ਜੀ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ। ਜਦੋਂ ਤੁਸੀਂ ਅੱਗੇ ਸ਼ੇਅਰ ਕਰਦੇ ਹੋ ਕਿਸੇ ਭੈਣ ਭਰਾ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਉਹ ਵੀ ਇਹ ਸੁਣ ਕੇ ਗੁਰਬਾਣੀ ਦੇ ਨਾਲ ਜ਼ਰੂਰ ਜੁੜਦਾ ਹੈ। ਪਰ ਕਈ ਵਾਰ ਤਾਂ ਕਈ ਇੱਦਾਂ ਦੇ ਲੋਕ ਵੀ ਨੇ ਜੀ ਜਿਹੜੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨ ਤੇ ਵੀ ਕਹਿ ਦਿੰਦੇ ਨੇ ਕਿ ਇਹ ਇੱਕ ਪਖੰਡ ਕਰਦੇ ਆ, ਇਹਨਾਂ ਨੇ ਇੱਕ ਆਪਣਾ ਕੰਮ ਚਲਾਇਆ ਹੋਇਆ ਹੈ, ਕਿਉਂਕਿ ਉਹਨਾਂ ਦੀ ਸੋਚ ਹੀ ਉੱਥੇ ਹੁੰਦੀ ਆ, ਉਹ ਹੋਰ ਕੁਝ ਸੋਚ ਹੀ ਨਹੀਂ ਸਕਦੇ। ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕ ਚਾਹੁੰਦੇ ਆ ਕਿ ਆਪਾਂ ਆਪਣੇ ਨਾਲ ਦੇ ਨੂੰ, ਆਪਣੇ ਰਿਲੇਟਿਵ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਆਪਾਂ ਉਹਨੂੰ ਗਲਤ ਰਸਤੇ ਤੇ ਪਾਈਏ। ਪਰ ਜੇ ਆਪਾਂ ਕੋਈ ਚੰਗਾ ਕੰਮ ਕਰਦੇ ਆ ਤਾਂ ਆਪਾਂ ਆਪ ਖੁਦ ਨਹੀਂ ਕਰ ਸਕਦੇ, ਜੇ ਕੋਈ ਸਾਹਮਣੇ ਵਾਲਾ ਚੰਗਾ ਕੰਮ ਕਰਦਾ ਤਾਂ ਉਸ ਨੂੰ ਇਸ ਤਰ੍ਹਾਂ ਨਾ ਬੋਲਿਆ ਕਰੋ। ਪਰ ਫਿਰ ਵੀ ਜੇ ਤੁਸੀਂ ਬੋਲਣਾ ਤਾਂ ਉਹ ਤੁਹਾਡੀ ਸੋਚ ਏ, ਜਿੰਨੀ ਕੁ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਤੁਹਾਨੂੰ ਸੋਚ ਬਖਸ਼ੀ ਆ, ਤੁਸੀਂ ਉਨੀ ਕੁ ਵਰਤਣੀ। ਇਸੇ ਤਰ੍ਹਾਂ ਖਾਲਸਾ ਜੀ ਉਹ ਜੋ 10-15 ਸਾਲ ਦੀ ਉਮਰ ਸੀਗੀ ਉਸ ਵੀਰ ਦੀ, ਉਹਨਾਂ ਦੇ ਨਾ ਸਿਰ ਦੇ ਵਿੱਚ ਇੱਕ ਛੋਟੀ ਜਿਹੀ ਰਸੌਲੀ ਬਣੀ ਸੀ। ਉਹ ਕਹਿੰਦੇ ਬਿਲਕੁਲ ਪਹਿਲਾਂ ਠੀਕ ਸੀ, ਸਾਨੂੰ ਕਹਿੰਦੇ ਪਤਾ ਹੀ ਨਹੀਂ ਲੱਗਾ ਸੀ। ਕਹਿੰਦੇ ਇੱਕ ਰਸੌਲੀ ਟਾਈਪ ਦੀ ਛੋਟੀ ਜਿਹੀ ਗੰਢ ਬਣੀ ਸੀ ਤੇ ਅਸੀਂ ਡਾਕਟਰਾਂ ਨੂੰ ਜਦੋਂ ਦਿਖਾਇਆ, ਡਾਕਟਰਾਂ ਨੇ ਕਹਿੰਦੇ ਸਾਨੂੰ ਕਿਹਾ ਕਿ ਅਸੀਂ ਇਸ ਨੂੰ ਛੋਟਾ ਜਿਹਾ ਕੱਟ ਲਾ ਕੇ ਵੀ ਰਸੌਲੀ ਹੈ, ਹੋਰ ਕੁਛ ਨਹੀਂ ਹੈਗਾ, ਵੀ ਜੋ ਮਾਸ ਆ ਵਿੱਚ ਭਰਿਆ ਹੋਇਆ ਉਹ ਕੱਢ ਦਿੰਦੇ ਆ। ਪਰ ਉਹ ਵੀਰ ਦੱਸਦੇ ਆ ਖਾਲਸਾ ਜੀ ਵੀ ਉਹ ਕਹਿੰਦੇ ਕਿ ਮੈਨੂੰ ਸੀ ਵੀ ਅਸੀਂ ਸਿਰ ਦਾ ਆਪਰੇਸ਼ਨ ਕਰਵਾਵਾਂਗੇ, ਤਾਂ ਸਿਰ ਦਾ ਆਪਰੇਸ਼ਨ ਆ ਜੋ ਸਕਸੈਸਫੁਲ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਸਿਰ ਦੇ ਵਿੱਚ ਸੀ ਗੰਢ, ਵਿੱਚ ਸੈਂਟਰ ਦੇ ਵਿੱਚ ਜਾ ਕੇ।
ਕਿਉਂਕਿ ਪਰਿਵਾਰ ਨੂੰ ਵੀ ਇਹੀ ਸੀ ਖਾਲਸਾ ਜੀ ਵੀ ਉਹਨਾਂ ਦਾ ਇੱਕ ਹੀ ਬੇਟਾ ਸੀ, ਉਹਨਾਂ ਨੂੰ ਸੀ ਭਾਵੇਂ ਇੱਕ ਛੋਟਾ ਜਿਹਾ ਕੱਟ ਲਗਾਉਣਾ ਹੈ ਤਾਂ ਸਿਰ ਦਾ ਆਪਰੇਸ਼ਨ ਵੀ ਸਾਨੂੰ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਨਾ ਆ ਜਾਵੇ। ਕਹਿੰਦੇ ਜਿਸ ਵਜ੍ਹਾ ਦੇ ਕਰਕੇ ਅਸੀਂ ਆਪਰੇਸ਼ਨ ਵੀ ਨਾ ਕਰਵਾਇਆ। ਜਿਹੜਾ ਸਾਡਾ ਬੇਟਾ ਸੀ, ਕਹਿੰਦੇ ਉਹ +2 ਤੋਂ ਬਾਅਦ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਕਹਿੰਦਾ ਉਹਦਾ ਐਡਮਿਸ਼ਨ ਹੋਇਆ ਸੀ, ਕਹਿੰਦੇ ਪਰ ਉਹਦੀ ਸਿਹਤ ਜਦੋਂ ਇਸ ਤਰ੍ਹਾਂ ਟੈਨਸ਼ਨ ਦੇ ਵਿੱਚ ਵੀ ਸਿਰ ਦਾ ਆਪਰੇਸ਼ਨ ਕਰਨਾ ਪਵੇਗਾ, ਕਹਿੰਦੇ ਉਹ ਬਹੁਤ ਬਿਮਾਰ ਰਹਿਣ ਲੱਗ ਗਿਆ ਸੀ ਟੈਨਸ਼ਨ ਲੈ ਕੇ, ਤੇ ਉਹਦੀ ਸਟੱਡੀ ਹੈ ਜਿਹੜੀ ਉਹ ਵੀ ਰੁਕ ਗਈ ਸੀ। ਕਹਿੰਦੇ ਅਸੀਂ PGI ਤੱਕ, ਲੁਧਿਆਣੇ ਤੱਕ ਕਾਫੀ ਡਾਕਟਰਾਂ ਨੂੰ ਦਿਖਾਇਆ, ਉਹਨਾਂ ਨੇ ਵੀ ਸੇਮ ਇਹੀ ਕਿਹਾ ਕਿ ਹੁਣ ਛੋਟੀ ਆ, ਜੋ ਤੁਹਾਡੀ ਇਹ ਰਸੌਲੀ ਦੀ ਗੰਢ ਬਣੀ ਆ ਇਹਨੂੰ ਕਢਵਾ ਲਓ, ਵੀ ਜੇ ਇਹ ਵੱਧ ਗਈ ਤੁਹਾਨੂੰ ਪ੍ਰੋਬਲਮ ਆਵੇਗੀ। ਕਹਿੰਦੇ ਅਸੀਂ ਕਈ ਰਿਸ਼ਤੇਦਾਰਾਂ ਨੂੰ, ਕਈ ਪਿੰਡ ਦੇ ਵਿੱਚ ਭੈਣ ਭਰਾਵਾਂ ਅੱਗੇ ਜਦੋਂ ਗੱਲ ਕੀਤੀ, ਉਹਨਾਂ ਨੇ ਕਹਿੰਦੇ ਸਾਨੂੰ ਕੋਈ ਦੇਸੀ ਮੈਡੀਸਨ ਦੱਸੀ, ਅਸੀਂ ਉਹ ਸ਼ੁਰੂ ਕੀਤੀ। ਉਹਨਾਂ ਨੇ ਕਿਹਾ ਕਿ ਇਹਦੇ ਨਾਲ ਜੋ ਗੰਢ ਆ ਉਹ ਖੁਰ ਜਾਂਦੀ ਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਉੱਪਰ ਵੀਰ ਕਹਿੰਦੇ ਕਿ ਅਸੀਂ ਉਹ ਦੇਸੀ ਦਵਾਈ ਵੀ ਸ਼ੁਰੂ ਕਰ ਲਈ। ਕਹਿੰਦੇ ਇੱਕ ਮਹੀਨੇ ਦੀ ਮੈਡੀਸਨ ਸੀ ਮੇਰੀ, ਕਹਿੰਦੇ 1000 ਰੁਪਏ ਦੀ ਆਉਂਦੀ ਸੀ। ਜੋ ਵੀ ਕਹਿੰਦੇ ਮੈਨੂੰ ਉਹਨਾਂ ਨੇ ਵਿੱਚ ਪਰਹੇਜ਼ ਦੱਸਿਆ ਉਹ ਸਭ ਕਰਕੇ ਕਹਿੰਦੇ ਮੈਂ ਦਵਾਈ ਸ਼ੁਰੂ ਕੀਤੀ। ਸਾਲ ਡੇਢ ਸਾਲ ਕਹਿੰਦੇ ਇਸੇ ਤਰ੍ਹਾਂ ਹੀ ਮੈਂ ਦਵਾਈ ਖਾਧੀ। ਕਹਿੰਦੇ ਪਰ ਮੇਰੀ ਉਹ ਜਿਹੜੀ ਗੰਢ ਸੀ ਕਹਿੰਦੇ ਉਹ ਘਟਣ ਦੀ ਬਜਾਏ ਵੱਧ ਗਈ ਸੀ। ਕਹਿੰਦੇ ਜਿਹੜੇ ਮੇਰੇ ਦਾਦੀ ਜੀ ਸੀ ਵੀਰ ਕਹਿੰਦੇ ਕਿ ਉਹ ਬਹੁਤ ਪਾਠ ਕਰਦੇ ਸੀ, ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਕਹਿੰਦੇ ਜਿਹੜੇ ਮੇਰੇ ਮਾਤਾ ਜੀ ਸੀ ਉਹ ਘਰ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੇ ਕੋਲ ਟਾਈਮ ਨਹੀਂ ਸੀ ਹੁੰਦਾ। ਕਹਿੰਦੇ ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਨੀ ਕਿ ਸਾਡੇ ਬੇਟੇ ਦੀ ਜੋ ਗੰਢ ਏ ਬਿਨਾਂ ਆਪਰੇਸ਼ਨ ਦੇ ਠੀਕ ਹੋ ਜਾਏ। ਕਹਿੰਦੇ ਪਰ ਕਿਤੋਂ ਵੀ ਕੋਈ ਹੱਲ ਨਾ ਹੋਇਆ। ਕਈਆਂ ਨੇ ਦੇਸੀ ਦਵਾਈਆਂ ਦੱਸੀਆਂ, ਕਈਆਂ ਨੇ ਅੰਗਰੇਜ਼ੀ, ਕਹਿੰਦੇ ਸਾਰੀਆਂ ਖਾ ਕੇ ਵੇਖ ਲਈਆਂ, ਪਰ ਉਹ ਘਟਣ ਦੀ ਬਜਾਏ ਕਹਿੰਦੇ ਵੱਧ ਗਈ ਸੀ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਉਹ ਗੰਢ ਵੱਧ ਜਾਂਦੀ, ਵੀਰ ਕਹਿੰਦੇ ਅਸੀਂ ਦੁਬਾਰਾ ਫਿਰ ਡਾਕਟਰਾਂ ਦੇ ਕੋਲ ਜਾਂਦੇ ਹਾਂ, ਉਹਨਾਂ ਹੀ ਡਾਕਟਰਾਂ ਦੇ ਕੋਲ ਫਿਰ ਦੁਬਾਰਾ ਜਾਂਦੇ ਹਾਂ ਕਿ ਇਹ ਵੱਧ ਗਈ ਹੈ। ਤਾਂ ਕਹਿੰਦੇ ਡਾਕਟਰਾਂ ਨੇ ਸਾਨੂੰ ਕਿਹਾ ਕਿ ਇਹ ਕਾਫੀ ਜ਼ਿਆਦਾ ਵੱਧ ਜਾਏਗੀ, ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਇਹਨੂੰ ਇੱਕ ਕੱਟ ਲਗਵਾ ਕੇ ਤੁਸੀਂ ਕਢਾ ਲਓ, ਵੀ ਨਹੀਂ ਵੱਧ ਜਾਣੀ ਆ, ਵੀ ਹੁਣ ਕਿੰਨੀ ਸਾਲ ਡੇਢ ਦੇ ਵਿੱਚ ਵੱਧ ਗਈ ਆ, ਜੇ ਹੁਣ ਵੀ ਤੁਸੀਂ ਨਾ ਕਢਾਈ ਤਾਂ ਸਿਰ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗੱਠ ਬਣ ਜਾਏਗੀ। ਉਹ ਵੀਰ ਕਹਿੰਦੇ ਅਸੀਂ ਸਲਾਹ ਕੀਤੀ, ਕਹਿੰਦੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਵਾਈ, ਪਰਿਵਾਰ ਦੇ ਨਾਲ ਸਲਾਹ ਕੀਤੀ, ਅਸੀਂ ਆਪਰੇਸ਼ਨ ਦੀ ਕਹਿੰਦੇ ਸਲਾਹ ਬਣਾ ਲਈ ਵੀ ਆਪਰੇਸ਼ਨ ਕਰਵਾ ਲੈਂਦੇ ਆ। ਕਹਿੰਦੇ ਅਸੀਂ ਲੁਧਿਆਣਿਓਂ ਕਹਿੰਦੇ ਉਹ ਗੰਢ ਸੀ ਜੋ ਉਹਦਾ ਆਪਰੇਸ਼ਨ ਕਰਵਾਇਆ ਸਿਰ ਦਾ, ਪਰ ਸਿਰ ਦਾ ਆਪਰੇਸ਼ਨ ਵੀ ਕਹਿੰਦੇ ਠੀਕ ਹੋ ਜਾਂਦਾ, ਪਰ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਨੂੰ ਬਹੁਤ ਪ੍ਰੋਬਲਮ ਆਉਂਦੀਆਂ ਨੇ। ਵੀਰ ਕਹਿੰਦੇ ਕਈ ਵਾਰ ਜ਼ਖਮ ਨੂੰ ਲੈ ਕੇ, ਕਈ ਵਾਰ ਉਹ ਜ਼ਖਮ ਸੁੱਕਣਾ ਨਾ, ਉੱਪਰ ਕਹਿੰਦੇ ਬਹੁਤ ਬੁਰਾ ਹਾਲ ਮੇਰਾ ਰਹਿਣਾ, ਕਈ ਵਾਰ ਜ਼ਖਮ ਦੇ ਵਿੱਚ ਕਹਿੰਦੇ ਪਸ ਪੈ ਜਾਣੀ, ਕੋਈ ਨਾ ਕੋਈ ਕਹਿੰਦੇ ਮੈਨੂੰ ਪ੍ਰੋਬਲਮ ਆਉਣੀ, ਕਹਿੰਦੇ ਮੇਰਾ ਪੇਨ ਵੀ ਬਿਲਕੁਲ ਨਾ ਰੁਕਣਾ। ਕਹਿੰਦੇ ਜਿੰਨਾ ਟਾਈਮ ਤਾਂ ਮੈਂ ਹਸਪੀਟਲ ਦੇ ਵਿੱਚ ਰਿਹਾ ਓਨਾ ਟਾਈਮ ਤਾਂ ਮੈਂ ਬਿਲਕੁਲ ਠੀਕ ਸੀ।
ਪਰ ਜਦੋਂ ਹੀ ਕਹਿੰਦੇ ਹਸਪੀਟਲ ਤੋਂ ਮੈਨੂੰ ਛੁੱਟੀ ਮਿਲ ਗਈ, ਮੈਂ ਘਰ ਆ ਗਿਆ। ਕਹਿੰਦੇ ਕਦੇ ਮੈਨੂੰ ਕੋਈ ਪ੍ਰੋਬਲਮ, ਕਦੇ ਕੋਈ। ਅਸੀਂ ਦੁਬਾਰਾ ਡਾਕਟਰਾਂ ਦੇ ਕੋਲ ਜਾਣਾ, ਉਹਨਾਂ ਨੇ ਇਹੀ ਕਹਿਣਾ ਕਿ ਇਹੀ ਮੈਡੀਸਨ ਆ, ਇਹ ਹੌਲੀ ਹੌਲੀ ਫਰਕ ਪਾਊਗਾ। ਪਰ ਜਿੰਨੀ ਜਗ੍ਹਾ ਤੇ ਉਹ ਵੀਰ ਕਹਿੰਦੇ ਆਪਰੇਸ਼ਨ ਹੋਇਆ, ਉਹਦੇ ਨਾਲ ਨਾਲ ਜਿਵੇਂ ਜ਼ਖਮ ਹੋਰ ਵੱਧਦਾ ਵੱਧਦਾ, ਕਹਿੰਦੇ ਮੇਰੇ ਸਿਰ ਦੇ ਵਿੱਚ ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ। ਕਹਿੰਦੇ ਜ਼ਖਮ ਇੰਨਾ ਵੱਧ ਗਿਆ ਕਿ ਮੇਰੇ ਸਿਰ ਦੇ ਵਿੱਚ ਜਿਵੇਂ ਕੀੜੇ ਪੈਣ ਵਾਲਾ ਹੋ ਗਿਆ ਜ਼ਖਮ, ਇੰਨਾ ਬੁਰਾ ਹਾਲ ਹੋ ਗਿਆ। ਕਹਿੰਦੇ ਜਦੋਂ ਕੋਈ ਉਮੀਦ ਆਸ ਨਾ ਰਹੀ ਵੀ ਇਹ ਹੁਣ ਜ਼ਖਮ ਠੀਕ ਹੋ ਜਾਊਗਾ, ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ। ਕਈ ਡਾਕਟਰਾਂ ਤੋਂ ਮੈਂ ਹੋਰ ਜਾ ਕੇ ਸਲਾਹ ਲਈ, ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਅੰਦਰ ਦੀ ਅੰਦਰ ਕੋਈ ਪ੍ਰੋਬਲਮ ਹੋ ਜਾਣੀ ਆ ਤੁਹਾਡੇ, ਵੀ ਤੁਸੀਂ ਕਿਤੇ ਵਧੀਆ ਸੀਨੀਅਰ ਡਾਕਟਰ ਨੂੰ ਦਿਖਾਓ। ਫਿਰ ਵੀਰ ਦੱਸਦੇ ਅਸੀਂ PGI ਜਾ ਕੇ ਆਏ, ਉੱਥੋਂ ਦਵਾਈ ਸ਼ੁਰੂ ਕੀਤੀ। ਕਹਿੰਦੇ ਮੈਨੂੰ ਫਰਕ ਪੈਂਦਾ ਸੀ ਜਿੰਨਾ ਟਾਈਮ ਮੈਂ ਦਵਾਈ ਖਾਂਦਾ ਸੀ, ਪਰ ਜਦੋਂ ਦਵਾਈ ਮੈਂ ਛੱਡ ਦਿੰਦਾ ਸੀ ਉਦੋਂ ਫਿਰ ਉਹੀ ਹਾਲ ਹੋ ਜਾਂਦਾ ਸੀ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਕਹਿੰਦੇ ਕਿ ਮੈਨੂੰ 6 ਮਹੀਨੇ ਜਾਂਦੇ ਨੇ, ਕਹਿੰਦੇ ਸਾਡੇ ਘਰ ਦੇ ਵਿੱਚ ਰਿਸ਼ਤੇਦਾਰ ਜੋ ਹਾਲ ਚਾਲ ਪੁੱਛਣ ਆਉਂਦੇ ਨੇ, ਵੀਰ ਦੱਸਦੇ ਆ ਵੀ ਉਹ ਸਾਨੂੰ ਕਹਿੰਦੇ ਵੀ ਤੁਸੀਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰਵਾਓ, ਵੀ ਤੁਹਾਡੀ ਜ਼ਰੂਰ ਅਰਦਾਸ ਬੇਨਤੀ ਪੂਰੀ ਹੋਵੇਗੀ, ਵੀ ਤੁਸੀਂ ਇੱਕ ਵਾਰ ਜਾ ਕੇ ਨਾ ਉੱਥੇ ਅਰਦਾਸ ਬੇਨਤੀ ਕਰਵਾ ਕੇ ਆਓ। ਕਹਿੰਦੇ ਵੀ ਜਿਹੜੇ ਮੇਰੀ ਦਾਦੀ ਜੀ ਸੀ, ਵੀਰ ਦੱਸਦੇ ਆ, ਕਹਿੰਦੇ ਵੀ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਸੀ ਉੱਥੇ ਅਰਦਾਸ ਬੇਨਤੀ ਕਰਵਾਈ ਤੇ ਉਹਨਾਂ ਨੇ ਸੁੱਖਨਾ ਸੁੱਖੀ ਕਿ ਜਦੋਂ ਸਾਡਾ ਬੇਟਾ ਠੀਕ ਹੋ ਗਿਆ ਅਸੀਂ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਵੀ ਕਰਵਾਵਾਂਗੇ। ਪਰ ਵੀਰ ਕਹਿੰਦੇ ਕਿ ਸਾਨੂੰ ਕੋਈ ਪਤਾ ਨਹੀਂ ਸੀ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜੋਤ ਘਰ ਦੇ ਵਿੱਚ ਜਗਾ ਸਕਦੇ ਆ, ਵੀ ਸ਼ਹੀਦੀ ਦੇਗ ਦੀ ਰਸਦ ਇਸ ਤਰ੍ਹਾਂ ਦਿੱਤੀ ਜਾਂਦੀ ਆ। ਕਹਿੰਦੇ ਜਦੋਂ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ ਅਰਦਾਸ ਬੇਨਤੀ ਕਰਵਾਉਣ, ਕਹਿੰਦੇ ਉੱਥੇ ਜਾ ਕੇ ਸਾਨੂੰ ਪਤਾ ਲੱਗਦਾ ਹੈ, ਚੁਪਹਿਰਾ ਸਾਹਿਬ ਬਾਰੇ ਵੀ ਪਤਾ ਲੱਗਦਾ, ਪਰ ਵੀਰ ਕਹਿੰਦੇ ਕਿ ਚੁਪਹਿਰਾ ਸਾਹਿਬ ਕੱਟਿਆ ਨਹੀਂ ਸੀ ਜਾਂਦਾ, ਕਿਉਂਕਿ ਦਾਦੀ ਕਹਿੰਦੇ ਵੀ ਇੰਨਾ ਲੰਬਾ ਸਮਾਂ ਬੈਠ ਕੇ ਪਾਠ ਨਹੀਂ ਸੀ ਕਰ ਸਕਦੇ ਤੇ ਮਾਤਾ ਜੀ ਸੀ ਜੋ ਵੀਰ ਦੇ, ਉਹਨਾਂ ਨੂੰ ਕੰਮਕਾਰ ਹੁੰਦੇ ਸੀ ਘਰ ਦੇ ਵਿੱਚ ਤੇ ਉਹਨਾਂ ਦੇ ਕੋਲ ਵੀ ਸਮਾਂ ਨਹੀਂ ਸੀ ਹੁੰਦਾ। ਪਰ ਵੀਰ ਦੱਸਦੇ ਆ ਵੀ ਜਦੋਂ ਅਸੀਂ ਅਰਦਾਸ ਬੇਨਤੀ ਕਰਵਾਉਣ ਜਾਂਦੇ ਆ, ਅਰਦਾਸ ਬੇਨਤੀ ਕਰਕੇ ਕਹਿੰਦੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਅਰਦਾਸ ਬੇਨਤੀ ਜਦੋਂ ਕਰਦੇ ਆ, ਕਹਿੰਦੇ ਮੇਰੇ ਪਰਿਵਾਰ ਨੇ ਜੋ ਅਰਦਾਸ ਬੇਨਤੀ ਕੀਤੀ ਉਹ ਤਾਂ ਕੀਤੀ ਹੀ ਕੀਤੀ, ਪਰ ਖਾਲਸਾ ਜੀ ਉਹ ਵੀਰ ਕਹਿੰਦੇ ਕਿ ਮੈਂ ਆਪਣੇ ਮਨ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ, ਵੀ ਇਹ ਜੋ ਮੇਰਾ ਦੁੱਖ ਏ, ਕਸ਼ਟ ਏ, ਇਹ ਮੇਰਾ ਠੀਕ ਹੋ ਜੇ, ਵੀ ਮੈਂ ਤੁਹਾਡੇ ਦਰ ਤੇ ਆ ਕੇ ਚੁਪਹਿਰਾ ਸਾਹਿਬ ਇੱਕ ਕੱਟ ਕੇ ਜਾਵਾਂਗਾ, ਨਾਲੇ ਸ਼ੁਕਰਾਨਾ ਕਰਕੇ ਜਾਵਾਂਗਾ। ਕਹਿੰਦੇ ਉੱਥੋਂ ਜਿਹੜੇ ਦਾਦੀ ਜੀ ਸੀ ਉਹਨਾਂ ਨੇ ਨੂੰ ਪਤਾ ਲੱਗਾ, ਉੱਥੇ ਜੋ ਸੇਵਾਦਾਰ ਸੀਗੇ, ਵੀ ਸ਼ਹੀਦੀ ਦੇਗ ਦੀ ਰਸਦ ਦੇ ਬਾਰੇ ਤੇ ਜੋਤ ਦਾ ਜੋ ਘਿਓ ਮਿਲਿਆ, ਕਹਿੰਦੇ ਸਾਨੂੰ ਮੱਥਾ ਟੇਕਣ ਦੇ ਸਮੇਂ ਉਹਦੇ ਬਾਰੇ ਪਤਾ ਲੱਗਾ ਵੀ ਘਰ ਦੇ ਵਿੱਚ ਵੀ ਜੋਤ ਜਗਾ ਸਕਦੇ ਆ। ਕਹਿੰਦੇ ਅਸੀਂ ਉੱਥੋਂ ਵੀ ਘਿਓ ਲੈ ਆਏ ਘਰ ਦੇ ਵਿੱਚ। ਕਹਿੰਦੇ ਜਦੋਂ ਅਸੀਂ ਆ ਗਏ ਅਰਦਾਸ ਬੇਨਤੀ ਕਰਕੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਤੇ ਕਹਿੰਦੇ ਜੋ ਮੇਰੇ ਦਾਦੀ ਜੀ ਸੀ, ਵੀਰ ਦੱਸਦੇ ਆ, ਕਹਿੰਦੇ ਉਹਨਾਂ ਨੇ ਸ਼ਹੀਦੀ ਦੇਗ ਦੀ ਰਸਦ ਲੈ ਕੇ ਕਹਿੰਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਅਰਦਾਸ ਕਰਵਾ ਕੇ ਤੇ ਜਦੋਂ ਸ਼ਹੀਦੀ ਦੇਗ ਦਾ ਰਗੜਾ ਲੱਗਦਾ ਸੀ ਉੱਥੇ ਕਹਿੰਦੇ ਦੇ ਕੇ ਉਸ ਸਮੇਂ ਹੀ ਅਰਦਾਸ ਕਰਵਾ ਕੇ ਆਉਣੀ। ਹਰ ਰੋਜ਼ ਰੂਟੀਨ ਦੇ ਨਾਲ ਖਾਲਸਾ ਜੀ ਉਹ ਵੀਰ ਕਹਿੰਦੇ ਕਿ ਮੇਰੇ ਦਾਦੀ ਜੀ ਨੇ ਗੁਰਦੁਆਰਾ ਸਾਹਿਬ ਜਾਣਾ, ਨਾਲੇ ਸ਼ਹੀਦੀ ਦੇਗ ਲੈ ਕੇ ਜਾਣੀ, ਉੱਥੇ ਰਗੜਾ ਜਦੋਂ ਲੱਗਣਾ ਅਰਦਾਸ ਬੇਨਤੀ ਕਰਵਾ ਕੇ ਆਉਣੀ। ਹਰ ਐਤਵਾਰ ਨੂੰ ਕਹਿੰਦੇ ਘਰ ਦੇ ਵਿੱਚ ਅਸੀਂ ਜੋਤ ਜਗਾਉਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ। ਅਸੀਂ ਘਰ ਦੇ ਵਿੱਚ ਫੋਟੋ ਵੀ ਲੈ, ਫੋਟੋ ਦੇ ਅੱਗੇ ਵੀਰ ਕਹਿੰਦੇ ਕਿ ਜੋਤ ਜਗਾਈ। ਜੋ ਕਿ ਉਹ ਕਹਿੰਦੇ ਅਸੀਂ ਜੋਤ ਦਾ ਲੈ ਕੇ ਆਏ ਸੀ, ਸਾਨੂੰ ਇਹ ਵੀ ਡਰ ਲੱਗਦਾ ਸੀ ਵੀ ਪਤਾ ਨਹੀਂ ਅਸੀਂ ਲਗਾਈਏ ਕਿ ਨਾ ਲਗਾਈਏ। ਕਹਿੰਦੇ ਉਹ ਜੋਤ ਦਾ ਘਿਓ ਅਸੀਂ ਉਸ ਤਰ੍ਹਾਂ ਹੀ ਰੱਖੀ ਰੱਖਿਆ। ਫਿਰ ਕਹਿੰਦੇ ਜਿਹੜੇ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਇੱਕ ਵਾਰ ਉੱਥੇ ਅਰਦਾਸ ਬੇਨਤੀ ਕਰਵਾ ਕੇ ਆਓ, ਉਹਨਾਂ ਤੋਂ ਹੀ ਕਹਿੰਦੇ ਅਸੀਂ ਦੁਬਾਰਾ ਪੁੱਛਿਆ ਸੀਗਾ ਵੀ ਕਿਵੇਂ ਅਸੀਂ ਉਹ ਜੋਤ ਦਾ ਘਿਓ ਲਾ ਸਕਦੇ ਹਾਂ ਸਿਰ ਦੇ ਵਿੱਚ ਕਿ ਨਹੀਂ। ਉਹਨਾਂ ਨੇ ਵੀਰ ਕਹਿੰਦੇ ਸਾਨੂੰ ਕਿਹਾ ਵੀ ਉਹ ਵੀ ਜੋਤ ਦਾ ਘਿਓ ਲਾਓ, ਵੀ ਜਿਹੜਾ ਜੋਤ ਦੇ ਵਿੱਚ ਬਚ ਜੇ ਕਰੇਗਾ ਜਗਾਉਣ ਤੋਂ ਬਾਅਦ ਦੇ ਵਿੱਚ ਉਹ ਵੀ ਲਗਾ ਸਕਦੇ ਹੋ, ਪਰ ਜੇ ਨਹੀਂ ਵੀ ਬਚਦਾ ਨਾ ਤੁਸੀਂ ਗੁਰਦੁਆਰਾ ਸਾਹਿਬ ਜਿਹੜੀ ਜੋਤ ਜਗਦੀ ਹੈ ਉੱਥੋਂ ਘਿਓ ਲੈ ਆਇਆ ਕਰੋ ਤੇ ਉਹ ਲਾ ਲਿਆ ਕਰੋ, ਵੀ ਤੁਹਾਡੇ ਜ਼ਰੂਰ ਅਰਦਾਸ ਬੇਨਤੀ ਪੂਰੀ ਹੋਊਗੀ। ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੇਰੇ ਦਾਦੀ ਜੀ ਨੇ ਹਰ ਰੋਜ਼ ਕਹਿੰਦੇ ਗੁਰਦੁਆਰਾ ਸਾਹਿਬ ਜਾਣਾ, ਜਾ ਕੇ ਕਹਿੰਦੇ ਅਰਦਾਸ ਬੇਨਤੀ ਕਰਵਾਉਣੀ, ਹਰ ਰੋਜ਼ ਕਹਿੰਦੇ ਰਗੜੇ ਦੀ ਦੇਗ ਲੈ ਕੇ ਜਾਣੀ, ਉੱਥੇ ਵੀ ਅਰਦਾਸ ਬੇਨਤੀ ਕਰਵਾਉਣੀ। ਹਰ ਐਤਵਾਰ ਰੋਜ਼ ਅਸੀਂ ਘਰ ਦੇ ਵਿੱਚ ਕਹਿੰਦੇ ਜੋਤ ਵੀ ਜਗਾਉਣੀ ਤੇ ਕਹਿੰਦੇ ਜੋ ਘਿਓ ਲੈ ਕੇ ਆਏ ਸੀ ਜੋ ਜੋਤ ਦੇ ਵਿੱਚ ਬਚ ਜਾਣਾ, ਕਈ ਵਾਰ ਨਾ ਬਚਣਾ ਤਾਂ ਗੁਰਦੁਆਰਾ ਸਾਹਿਬ ਤੋਂ ਲਿਆ ਕੇ ਉਹ ਵੀ ਸਿਰ ਦੇ ਵਿੱਚ ਜਿੰਨਾ ਜ਼ਖਮ ਸੀ ਉੱਥੇ ਲਗਾਉਣਾ। ਕਹਿੰਦੇ ਕਿ ਵੀਰ ਦੱਸਦੇ ਵੀ ਮੈਨੂੰ ਫਰਕ ਤਾਂ ਪੈ ਜਾਂਦਾ ਸੀ, ਇਹ ਨਹੀਂ ਕਿ ਮੈਨੂੰ ਮੈਡੀਸਿਨ ਦੇ ਨਾਲ ਫਰਕ ਨਹੀਂ ਸੀ ਪੈਂਦਾ, ਫਰਕ ਪੈ ਜਾਂਦਾ ਸੀ, ਪਰ ਜਿੰਨਾ ਸਮਾਂ ਕਹਿੰਦੇ ਮੈਂ ਮੈਡੀਸਿਨ ਖਾਂਦਾ ਸੀ ਸਿਰਫ ਫਰਕ ਓਨਾ ਹੀ ਸਮਾਂ ਹੁੰਦਾ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਹੌਲੀ ਹੌਲੀ ਕਰਦਿਆਂ ਸਾਨੂੰ ਕਹਿੰਦੇ 2-3 ਮਹੀਨੇ ਹੋ ਗਏ, ਕਹਿੰਦੇ ਪਰ ਵਿੱਚ ਦੀ ਤਾਂ ਸਾਡੇ ਤੋਂ 1-2 ਵਾਰ ਮੈਡੀਸਿਨ ਨਾਲ ਲੈ ਕੇ ਆਈਗੀ ਘਰ ਦੀਆਂ ਪ੍ਰੋਬਲਮ ਕਰਕੇ। ਕਹਿੰਦੇ ਵੀ ਜਦੋਂ ਤੋਂ ਮੈਂ ਬਿਮਾਰ ਹੋਇਆ, ਆਪਰੇਟ ਹੋਇਆ ਮੇਰਾ ਸਿਰ ਦਾ, ਸਾਡਾ ਬਹੁਤ ਖਰਚਾ ਹੋ ਗਿਆ ਸੀ, ਜਿਸ ਵਜ੍ਹਾ ਦੇ ਕਰਕੇ ਸਾਡੇ ਤੋਂ 2-3 ਵਾਰ ਮੈਡੀਸਿਨ ਲੈਣ ਨਹੀਂ ਜਾਇਆ ਗਿਆ। ਪਰ ਜਦੋਂ ਖਾਲਸਾ ਜੀ ਵੀਰ ਕਹਿੰਦੇ ਵੀ ਅਸੀਂ ਮੈਡੀਸਿਨ ਲੈਣ ਨਾ ਗਏ, ਕਹਿੰਦੇ ਫਿਰ ਵੀ ਅਸੀਂ ਗੱਲ ਨੋਟ ਕੀਤੀ ਵੀ ਅਸੀਂ 2 ਵਾਰ ਹੋ ਗਿਆ ਦਵਾਈ ਨਹੀਂ ਲੈਣ ਗਏ, ਦਵਾਈ ਵੀ ਨਹੀਂ ਖਾਧੀ, 15-20 ਦਿਨ ਹੋ ਗਏ, ਤਾਂ ਪਰ ਜ਼ਖਮ ਫਿਰ ਵੀ ਸੁੱਕਾ ਪਿਆ ਹੈ, ਵੀ ਬਿਲਕੁਲ ਠੀਕ ਹੁੰਦਾ ਜਾਂਦਾ, ਵੀ ਇਹ ਕਿਵੇਂ ਹੋਇਆ। ਕਹਿੰਦੇ ਉੱਥੋਂ ਫਿਰ ਸਾਡਾ ਵਿਸ਼ਵਾਸ ਬਣ ਗਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕੀਤੀ ਹੋਈ ਅਰਦਾਸ ਬੇਨਤੀ ਦੀ ਸਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ। ਕਹਿੰਦੇ ਫਿਰ ਜੋਤ ਦਾ ਹੀ ਘਿਓ ਲਾਉਣਾ ਵੀਰ ਕਹਿੰਦੇ ਸ਼ੁਰੂ ਕਰਤਾ, ਜੋਤ ਜਗਾਉਣੀ ਅਸੀਂ ਪਹਿਲਾਂ ਹੀ ਸ਼ੁਰੂ ਕੀਤੀ ਹੋਈ ਸੀ, ਪਰ ਜੋਤ ਦਾ ਘਿਓ ਹਰ ਰੋਜ਼ ਲਗਾਉਣਾ ਸ਼ੁਰੂ ਕਰਤਾ। ਕਹਿੰਦੇ ਦਾਦੀ ਜੀ ਨੇ ਸ਼ਹੀਦੀ ਦੇਗ ਦੀ ਰਸਤ ਓਨਾ ਟਾਈਮ ਨਾ ਛੱਡੀ ਜਿੰਨਾ ਟਾਈਮ ਮੈਂ ਬਿਲਕੁਲ ਨਹੀਂ ਸੀ ਠੀਕ ਹੋਇਆ।
ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ, ਕਹਿੰਦੇ ਕਿ 6-7 ਮਹੀਨਿਆਂ ਦੇ ਵਿੱਚ ਵਿੱਚ ਬਿਨਾਂ ਮੈਡੀਸਿਨ ਤੋਂ, ਕਹਿੰਦੇ ਪਹਿਲਾਂ ਮੈਡੀਸਿਨ ਚੱਲਦੀ ਸੀ, ਪਰ ਜਦੋਂ 2 ਵਾਰ ਅਸੀਂ ਲੈ ਕੇ ਆਏ ਤੇ ਸਾਨੂੰ ਫਰਕ ਲੱਗਾ, ਉਸ ਦੇ ਬਾਅਦ ਅਸੀਂ ਲਿਆਉਣੀ ਬੰਦ ਕਰਤੀ। ਕਹਿੰਦੇ ਮੇਰਾ ਜਿਹੜਾ ਜ਼ਖਮ ਸੀ ਉਹ ਵੀ ਬਿਲਕੁਲ ਕਹਿੰਦੇ ਸਹੀ ਹੋ ਗਿਆ। ਕਹਿੰਦੇ ਵੀ ਮੈਨੂੰ ਲੱਗਿਆ ਸੀ ਟਾਈਮ ਤਾਂ 6-7 ਮਹੀਨਿਆਂ ਦਾ, ਪਰ ਕਹਿੰਦੇ ਬਿਲਕੁਲ ਸਹੀ ਹੋ ਗਿਆ। ਜੋ ਮੇਰੇ ਸਿਰ ਦੇ ਵਿੱਚੋਂ ਦਰਦ ਹੁੰਦਾ ਸੀ ਉਹ ਵੀ ਰੁਕ ਗਿਆ। ਤੇ ਕਹਿੰਦੇ ਸਾਡੇ ਘਰ ਦੇ ਵਿੱਚ ਜੋ ਵੀ ਸਾਨੂੰ ਪ੍ਰੋਬਲਮ ਸੀ, ਘਰ ਦੇ ਵਿੱਚ ਸਾਡੇ ਘਰ 'ਚ ਬਰਕਤ ਨਹੀਂ ਸੀ ਪੈਂਦੀ। ਹੋਰ ਵੀ ਖਾਲਸਾ ਜੀ ਜਿਵੇਂ ਆਪਣੇ ਘਰਾਂ ਦੇ ਵਿੱਚ ਅਕਸਰ ਹੀ ਪ੍ਰੋਬਲਮ ਰਹਿੰਦੀ ਹੈ। ਉਹ ਵੀਰ ਕਹਿੰਦਾ ਕਿ ਅਸੀਂ ਅਰਦਾਸ ਬੇਨਤੀ ਤਾਂ ਮੇਰੀ ਹੀ ਕੀਤੀ ਸੀ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕੀਤੀ ਹੋਈ ਅਰਦਾਸ ਬੇਨਤੀ ਤੋਂ ਵੱਧ ਕੇ ਸਾਡੇ ਤੇ ਕਿਰਪਾ ਕੀਤੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਜਦੋਂ ਮੈਂ ਠੀਕ ਹੋ ਜਾਂਦਾ, ਫਿਰ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਅਰਦਾਸ ਬੇਨਤੀ ਕਰਾ ਕੇ ਆਉਣੇ ਆ, ਮਹਾਰਾਜ ਦਾ ਸ਼ੁਕਰਾਨਾ ਕਰਦੇ ਆ। ਤੇ ਵੀਰ ਕਹਿੰਦੇ ਮੈਂ ਚੁਪਹਿਰਾ ਸਾਹਿਬ ਇੱਕ ਸੁੱਖਿਆ ਸੀ ਕਿ ਜਦੋਂ ਮੈਂ ਠੀਕ ਹੋਇਆ ਕੱਟ ਕੇ ਜਾਵਾਂਗਾ, ਉਹ ਮੈਂ ਚੁਪਹਿਰਾ ਸਾਹਿਬ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕੱਟ ਕੇ ਆਉਣਾ। ਤੇ ਇਸੇ ਤਰ੍ਹਾਂ ਵੀਰ ਕਹਿੰਦੇ ਅਸੀਂ ਘਰ ਦੇ ਵਿੱਚ ਫਿਰ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਵੀ ਕਰਵਾਇਆ, ਜੋ ਦਾਦੀ ਜੀ ਨੇ ਕਹਿੰਦੇ ਸੁੱਖਿਆ ਸੀ। ਕਹਿੰਦੇ ਸਾਡਾ ਪਰਿਵਾਰ ਬਹੁਤ ਖੁਸ਼ ਸੀ, ਕਹਿੰਦੇ ਕਿਉਂਕਿ ਸਾਡੇ ਕੋਲ ਕੋਈ ਰਸਤਾ ਨਹੀਂ ਸੀ ਹੈਗਾ ਵੀ ਜੋ ਸਿਰ ਦੀ ਸੱਟ ਦਾ ਜ਼ਖਮ ਹੈ ਪਤਾ ਨਹੀਂ ਸੁੱਕੇਗਾ ਵੀ ਕਿ ਨਾ। ਹੁਣ ਉਹ ਵੀਰ ਦੱਸਦੇ ਆ ਖਾਲਸਾ ਜੀ ਕਿ ਪਹਿਲਾਂ ਮੇਰੇ ਕਟਿੰਗ ਸੀ, ਫਿਰ ਕਹਿੰਦੇ ਆਪਰੇਟ ਹੋਣ ਕਰਕੇ ਸਿਰ ਦੇ ਮੇਰੇ ਸਾਰੇ ਵਾਲ ਹੀ ਲਾਹ ਦਿੱਤੇ ਸੀ ਡਾਕਟਰਾਂ ਨੇ। ਕਹਿੰਦੇ ਪਰ ਹੁਣ ਜਦੋਂ ਤੋਂ ਮੇਰੇ ਤੇ ਇਹ ਦੁੱਖ ਕਸ਼ਟ ਆਇਆ ਤੇ ਕਹਿੰਦੇ ਅਰਦਾਸ ਬੇਨਤੀ ਕੀਤੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਕੇਸ ਰੱਖ ਲਿਆ, ਹੁਣ ਮੈਂ ਪੱਗ ਬੰਨ੍ਹਦਾ। ਕਹਿੰਦੇ ਕਿ ਹਰ ਰੋਜ਼ ਆਪਣੀ ਦਾਦੀ ਜੀ ਦੇ ਨਾਲ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਵੀ ਜਾਂਦਾ, ਪਾਠ ਵੀ ਕਰਦਾ ਤੇ ਹਰ ਐਤਵਾਰ ਨੂੰ ਕਹਿੰਦੇ ਚੁਪਹਿਰਾ ਸਾਹਿਬ ਮੈਂ ਕੱਟਣਾ ਤੇ ਮੇਰੇ ਜਿਹੜੇ ਮਾਤਾ ਜੀ ਨੇ ਉਹ ਵੀਰ ਦੇ ਉਹ ਜੋਤ ਜਗਾਉਂਦੇ ਨੇ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਮੇਰੇ ਸਿਰ ਦੇ ਵਿੱਚ ਇੰਨੀ ਪ੍ਰੋਬਲਮ ਹੋ ਗਈ ਸੀ, ਇੱਕ ਛੋਟੀ ਜਿਹੀ ਗੱਠ ਤੋਂ ਲੈ ਕੇ ਵੱਡੀ ਗੱਠ ਹੋ ਗਈ, ਜਿਸ ਦੇ ਆਪਰੇਸ਼ਨ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਕਹਿੰਦੇ ਮੁਸ਼ਕਲਾਂ ਆਈਆਂ, ਬਹੁਤ ਪ੍ਰੋਬਲਮ, ਬਹੁਤ ਦੁੱਖ ਦੇਖੇ। ਕਹਿੰਦੇ ਜਿਹੜੇ ਕਿ ਮੈਂ ਮੈਡੀਸਿਨ ਨਾਲ ਠੀਕ ਹੋਣ ਦੇ ਬਾਅਦ ਵੀ ਕਹਿੰਦੇ ਉਸ ਤਰ੍ਹਾਂ ਹੋ ਜਾਂਦਾ ਸੀ। ਪਰ ਜਦੋਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਜੁੜੇ, ਅਰਦਾਸ ਬੇਨਤੀ ਕੀਤੀ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹ ਵੀਰ ਦਾ ਇਹ ਦੁੱਖ ਕਸ਼ਟ ਕੱਟਿਆ ਗਿਆ। ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਤੁਸੀਂ ਵੀ ਖਾਲਸਾ ਜੀ ਇਸੇ ਤਰ੍ਹਾਂ ਆਪਣੀ ਸ਼ਰਧਾ ਭਾਵਨਾ ਬਣਾ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜੋ ਜੀ, ਗੁਰਬਾਣੀ ਦੇ ਨਾਲ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਬਾਰੇ ਦੱਸਿਆ ਕਰੋ ਜੀ, ਗੁਰਬਾਣੀ ਬਾਰੇ ਵੀ ਦੱਸਿਆ ਕਰੋ ਤੇ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ।
ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ, ਸਭਨਾਂ ਭੈਣ ਭਰਾਵਾਂ ਦੇ ਕਾਰਜ ਰਾਸ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜਨਾ ਹੈ ਜੀ। ਆਪਾਂ ਹੋਰ ਸਾਰੀਆਂ ਸੰਗਤਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜਨਾ ਹੈ, ਕਿਉਂਕਿ ਆਪਾਂ ਸਾਰੇ ਹੀ ਭੈਣ ਭਰਾਵਾਂ ਨੂੰ ਆਪਾਂ ਸਿੱਧੇ ਰਸਤੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੋੜਨਾ ਹੈ ਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਜੁੜਨ, ਕਿਉਂਕਿ ਗੁਰਬਾਣੀ ਤੋਂ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਕੇ ਹੀ ਆਪਾਂ ਨੂੰ ਇਹ ਸਭ ਦਾਤਾਂ ਮਿਲਦੀਆਂ ਨੇ। ਇਹ ਸਭ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਦਾਤਾਂ ਨੇ, ਜਿਨ੍ਹਾਂ ਦੇ ਸਿਰ ਤੇ ਆਪਾਂ ਤੁਰੇ ਫਿਰਦੇ ਹਾਂ। ਇਸ ਕਰਕੇ ਆਪਾਂ ਨੂੰ ਕਿਸੇ ਵੀ ਚੀਜ਼ ਦਾ ਹਉਮੈ ਹੰਕਾਰ ਨਹੀਂ ਕਰਨਾ ਚਾਹੀਦਾ। ਇਸ ਕਰਕੇ ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।